ਸਾਬਕਾ ਕਾਂਗਰਸੀ ਵਿਧਾਇਕ ਦਵਿੰਦਰ ਘੁਬਾਇਆ ਵੱਲੋਂ ਪੱਤਰਕਾਰਾਂ ਦੇ ਰੂਬਰੂ ਹੋ ਚੱਕੇ ਮੁੱਦੇ।
ਅੱਜ ਜਿਹੜੇ ਕਿ ਫਾਜ਼ਿਲਕਾ ਹਲਕੇ ਦੇ ਹਾਲਾਤਾਂ ਬਾਰੇ, ਜਿਹੜਾ ਪਿਛਲੇ 2.5 ਸਾਲ ਹੋ ਗਏ ਜਿਹੜੇ ਆਮ ਆਦਮੀ ਦੀ ਸਰਕਾਰ ਬਣੀ ਹੈ ਔਰ ਜਿਹੜੇ ਮੁੱਦਿਆਂ ਤੇ ਸਰਕਾਰ ਇਹਨਾਂ ਦੀ ਬਣੀ ਸੀ ਔਰ ਜਾਂ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਲੋਕਾਂ ਤੋਂ ਵੋਟਾਂ ਲਈਆਂ ਸੀ ਇਸ ਸਰਕਾਰ ਨੇ, ਔਰ 2.5 ਸਾਲਾਂ ਦੇ ਵਿੱਚ ਕਿਤੇ ਵੀ ਕੋਈ ਇੱਟ ਨਹੀਂ ਲੱਗੀ, ਕਿਤੇ ਕੋਈ ਫੰਡ ਨਹੀਂ ਆਇਆ ਫਾਜ਼ਿਲਕਾ ਦੇ ਲਈ, ਕੋਈ ਡਿਵੈਲਪਮੈਂਟ ਨਾਂ ਦਾ ਮੈਂ ਸਮਝਦਾ ਕੋਈ ਗੱਲ ਹੋ ਹੀ ਨਹੀਂ ਰਹੀ। ਔਰ ਸੜਕਾਂ, ਨਾਲੀਆਂ ਹਰ ਪਾਸੇ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਚਾਹੇ ਸ਼ਹਿਰ ਦੀ ਗੱਲ ਕਰ ਲਈਏ, ਕੋਈ ਸੜਕ ਨਹੀਂ ਬਣ ਰਹੀ, ਕੋਈ ਨਾਲੀ ਨਹੀਂ ਬਣ ਰਹੀ। ਔਰ ਕਰਪਸ਼ਨ ਤੋਂ ਸਿਵਾ ਇਹਨਾਂ ਦੇ ਜਿਹੜੇ ਨੁਮਾਇੰਦੇ ਨੇ, ਚਾਹੇ ਕੋਈ ਐਮਐਲਏ ਹੈ ਜਾਂ ਐਮਐਲਏ ਦੇ ਥੱਲੇ ਇਹਨਾਂ ਦੇ ਜਿਹੜੇ ਕੋਈ ਮੇਨ ਇਹਨਾਂ ਦੇ ਬੰਦੇ ਹੈ, ਉਹ ਸਿਰਫ ਕਰਪਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ। ਹਰ ਕੋਈ ਬੰਦਾ ਜਿਹੜਾ ਹੈ ਉਹ ਲੁੱਟਣ ਲੱਗਿਆ ਹੋਇਆ ਹੈ। ਔਰ ਇਸ ਲਈ ਅਸੀਂ ਜੇ ਕੋਈ ਸਿਸਟਮ ਨਾ ਸਹੀ ਹੋਇਆ ਔਰ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੇ ਉਹ ਗੱਲ ਕਰਦੇ ਨੇ ਵੀ ਅਸੀਂ ਵਿਜੀਲੈਂਸ ਇਨਕੁਆਇਰੀ ਕਰਾਵਾਂਗੇ, ਅਫਸਰਾਂ ਨੂੰ ਖਿੱਚ ਰਹੇ ਹੈ, ਚਾਹੇ ਉਹ ਸਾਡੇ ਕਾਂਗਰਸ ਦੇ ਲੀਡਰਾਂ ਨੂੰ ਵਿਜੀਲੈਂਸ ਦੀ ਇਨਕੁਆਇਰੀਆਂ ਕਰਾ ਰਹੇ, ਤਾਂ ਫਾਜ਼ਿਲਕਾ ਦੇ ਐਮਐਲਏ ਤੇ ਔਰ ਇੱਥੋਂ ਦੇ ਲੋਕਾਂ ਤੇ ਜਿਹੜੇ ਆਮ ਆਦਮੀ ਦੇ ਬੰਦੇ ਹੈਗੇ, ਉਹਨਾਂ ਦੀ ਵੀ ਵਿਜੀਲੈਂਸ ਇਨਕੁਆਇਰੀ ਕਰਾਣੀ ਚਾਹੀਦੀ ਹੈ ਕਿ ਜਿਹੜੇ ਉਹਨਾਂ ਪਿਛਲੇ 2.5 ਸਾਲਾਂ ਦੇ ਵਿੱਚ ਜਿੰਨੀ ਵੱਡੀ ਉਹ ਕਰਪਸ਼ਨ ਕੀਤੀ ਔਰ ਅੱਜ ਵੀ ਉਹ ਕਰ ਰਹੇ।
ਜੀ, ਜੇ ਆਪਾਂ ਨਗਰ ਕੌਂਸਲ ਦੀ ਗੱਲ ਕਰੀਏ, ਬੋਰਡ ਕਾਂਗਰਸ ਦਾ ਹੈ, ਤੁਹਾਡੀ ਰਹਿਨੁਮਾਈ ਹੇਠ ਹੀ ਬਣਿਆ ਸੀ, ਤਾਂ ਹੁਣ ਜਿਹੜੇ ਫਾਜ਼ਿਲਕਾ ਦੇ ਕੰਮ ਰੁਕੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਮੌਜੂਦਾ ਵਿਧਾਇਕ ਕਹਿੰਦੇ ਨੇ ਵੀ ਕਾਂਗਰਸ ਦਾ ਬੋਰਡ ਹੈ, ਸਾਡੇ ਬੋਰਡ ਨਹੀਂ।
ਦੇਖੋ, ਇੱਕ ਗੱਲ ਕਲੀਅਰ ਹੈ, ਸਰਕਾਰ ਆਮ ਆਦਮੀ ਦੀ ਹੈ ਔਰ ਜਿਹੜਾ ਪ੍ਰਸ਼ਾਸਨ ਹੈ ਉਹ ਸਰਕਾਰ ਦੇ ਅੰਡਰ ਹੁੰਦਾ ਹੈ ਔਰ ਪ੍ਰਸ਼ਾਸਨ ਵੀ ਜਿਹੜਾ ਆਮ ਆਦਮੀ ਦੀ ਸਰਕਾਰ ਦਾ ਹੈਗਾ ਹੈ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕੰਮ ਕਿਵੇਂ, ਸ਼ਹਿਰ ਦੀ ਡਿਵੈਲਪਮੈਂਟ ਕਿਵੇਂ ਕਰਾਣੀ, ਇਕੱਲੇ ਸ਼ਹਿਰ ਦੀ ਨਹੀਂ, ਹਲਕੇ ਦੀ ਡਿਵੈਲਪਮੈਂਟ ਕਿਵੇਂ ਕਰਾਣੀ, ਇਹਨਾਂ ਨੂੰ ਪਤਾ ਨਹੀਂ। ਇਹਨਾਂ ਨੂੰ ਸਿਰਫ ਇੰਨਾ ਪਤਾ ਵੀ ਲੋਕਾਂ ਦੀ ਜੇਬਾਂ 'ਚ ਰੁਪਈਏ ਕਿਵੇਂ ਕੱਢਣੇ ਆ। ਉਹ ਇਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਲੱਗਿਆ ਹੋਇਆ ਔਰ ਉਹ ਪੈਸੇ ਲੋਕਾਂ ਦੀ ਜੇਬਾਂ 'ਚੋਂ ਕੱਢ ਰਹੇ ਆ।
ਜਦੋਂ ਤੁਸੀਂ ਵਿਧਾਇਕ ਹੁੰਦੇ ਸੀ ਤਾਂ ਉਦੋਂ ਵੀ ਦੇਖਣ ਨੂੰ ਮਿਲਿਆ ਸੀ ਵੀ ਚੋਰੀਆਂ ਹੁੰਦੀਆਂ ਸੀ ਸ਼ਹਿਰ ਦੇ ਵਿੱਚ, ਤਾਂ ਹੁਣ ਵੀ ਚੋਰੀਆਂ ਹੋ ਰਹੀਆਂ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਚੋਰੀਆਂ ਨੂੰ?
ਦੇਖੋ ਜੀ, ਇਹ ਤਾਂ ਲੋਕਾਂ ਨੇ ਤੁਹਾਡੇ ਸਾਹਮਣੇ ਹੀ ਮੈਂ ਸਮਝਦਾ ਕਿ ਪਰਖ ਕਰਕੇ ਇਲੈਕਸ਼ਨ ਵਿੱਚ ਰਿਜ਼ਲਟ ਦੇਤਾ ਹੈ ਔਰ ਲੋਕਾਂ ਦੀ ਕਚਹਿਰੀ ਨੇ ਇਹ ਦਾ ਫੈਸਲਾ ਕਰਤਾ ਹੈ ਕਿ ਜਿਹੜਾ 2.5 ਸਾਲਾਂ ਦਾ ਜਿਹੜਾ ਕੰਮ ਹੈ ਔਰ ਪਿਛਲੇ 5 ਸਾਲਾਂ ਦੇ ਕੰਮ ਦੇ ਨਾਲ ਲੋਕਾਂ ਨੇ ਤੁਲਨਾ ਕਰਕੇ ਜਿਹੜੀ ਲੀਡ ਕਾਂਗਰਸ ਪਾਰਟੀ ਨੇ ਫਾਜ਼ਿਲਕਾ ਹਲਕੇ ਤੋਂ ਦਵਾਈ ਹੈ। ਔਰ ਉਹ ਜਿੰਨੇ ਵੀ ਉਹ ਜਿਹੜੀਆਂ ਉਹ ਗੱਲਾਂ ਕਰਦੇ ਆ, ਪਿਛਲੀ ਸਰਕਾਰ ਦੇ ਵਿੱਚ ਮੈਂ ਸਮਝਦਾ ਕਿ ਲੋਕ ਸੌਖੇ ਸੀ, ਚੋਰੀਆਂ ਬਿਲਕੁਲ ਘੱਟ ਸੀ, ਬਿਲਕੁਲ ਉਹ ਸਿਰਫ ਬਦਨਾਮ ਕੀਤਾ ਜਾਂਦਾ ਸੀ ਸਰਕਾਰ ਨੂੰ ਉਸ ਵੇਲੇ ਵੀ। ਔਰ ਅੱਜ ਤੁਸੀਂ ਆਹ 2.5 ਸਾਲਾਂ ਦੇ ਵਿੱਚ ਵੇਖ ਹੀ ਲਓ ਕਿੰਨੀਆਂ ਚੋਰੀਆਂ ਵੱਧ ਗਈਆਂ, ਕਿੰਨੇ ਮੋਟਰਸਾਈਕਲ ਚੋਰੀ ਹੁੰਦੇ, ਟਰਾਂਸਫਾਰਮਰ ਚੋਰੀ ਹੁੰਦੇ, ਉਹਨਾਂ ਦੇ ਵਿੱਚੋਂ ਤੇਲ ਨਿਕਲ ਜਾਂਦੇ, ਕਾਰਾਂ ਚੋਰੀ ਹੋ ਜਾਂਦੀਆਂ, ਦਿਨ ਦਿਹਾੜੇ ਕਾਰਾਂ ਚੱਕੀਆਂ ਜਾਂਦੀਆਂ ਔਰ ਹਰ ਵਰਗ ਹੀ ਮੈਂ ਸਮਝਦਾ ਦੁਖੀ ਹੈ, ਚਾਹੇ ਵਪਾਰੀ ਹੈ, ਚਾਹੇ ਉਹ ਕਿਸਾਨ ਹੈ, ਇਹਨਾਂ ਚੋਰੀਆਂ ਤੋਂ, ਇਹਨਾਂ ਦੀ ਡਕੈਤੀਆਂ ਤੋਂ, ਉਹ ਇਹਨਾਂ ਦੇ ਬੰਦੇ ਹੀ ਕਰੀ ਜਾਂਦੇ। ਅੱਜ ਮੈਂ ਵੀਡੀਓ ਸੁਣ ਰਿਹਾ ਸੀ, ਕੋਈ ਰਮੇਸ਼ ਖੁੰਗਰ ਹੈ, ਉਹ ਇੱਥੋਂ ਦੇ ਵਿਧਾਇਕ ਦੇ ਨਾਲ ਰਹਿੰਦਾ 24 ਘੰਟੇ, ਉਹ ਚੋਰੀ ਦਾ ਤੇਲ ਕਿ ਕੀ ਚੀਜ਼ ਖਰੀਦ ਰਿਹਾ ਔਰ ਚੋਰੀ ਉਹ ਬਿਆਨ ਦੇਈ ਜਾ ਰਿਹਾ ਕਿ ਅਸੀਂ ਉਹਨੂੰ ਜਿਹੜਾ ਤੇਲ ਦੇ ਕੇ ਆਣੇ। ਆਹ ਤਾਂ ਹਾਲਾਤ ਨੇ ਇਹਨਾਂ ਦੇ ਜਿਹੜੇ ਨੁਮਾਇੰਦੇ ਇੱਥੋਂ ਦੇ ਹੈਗੇ ਆ। ਸੋ ਮੈਂ ਸਮਝਦਾ ਇਸ ਤੋਂ ਮਾੜਾ ਹਾਲ ਫਾਜ਼ਿਲਕਾ ਦਾ ਨਹੀਂ ਹੋ ਸਕਦਾ।
ਮੌਜੂਦਾ ਵਿਧਾਇਕ ਨੇ ਪਿੱਛੇ ਹੀ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਇਲੈਕਸ਼ਨਾਂ ਦੇ ਵਿੱਚ ਜੋ ਘੁਬਾਇਆ ਪਰਿਵਾਰ ਵੱਲੋਂ ਜੋ ਸ਼ਹਿ ਦਿੱਤੀ ਗਈ ਸੀ, ਅੱਜ ਉਹ ਸ਼ਹਿਰ ਤੇ ਇਹ ਕੰਮ ਹੋ ਰਹੇ ਨੇ।
ਦੇਖੋ, ਇਹਨਾਂ ਦਾ ਜਿਹੜਾ ਸਵਣਾ ਸਾਹਿਬ ਹੈ, ਘੁਬਾਇਆ ਪਰਿਵਾਰ, ਇਹਨਾਂ ਨੂੰ ਰਾਤ ਨੂੰ ਸੁਪਨਿਆਂ 'ਚ ਵੀ ਯਾਦ ਆਉਂਦਾ ਹੈ ਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜਿਹੜਾ ਲੋਕਾਂ ਨੇ ਘੁਬਾਇਆ ਪਰਿਵਾਰ ਨੂੰ ਫਿਰ ਜਿਹੜਾ ਮਾਣ ਐਡਾ ਵੱਡਾ ਦਿੱਤਾ ਹੈ ਔਰ ਜਿਹੜੀ ਉਹ ਗੱਲ ਕਰਦੇ ਹੈ, ਉਹ ਲੋਕਾਂ ਨੇ ਸਾਰੀ ਚੀਜ਼ ਨਕਾਰ ਦਿੱਤੀ ਹੈ। ਚੋਰੀਆਂ ਤਾਂ ਇਹਨਾਂ ਦਾ, ਪ੍ਰਸ਼ਾਸਨ ਇਹਨਾਂ ਦਾ, ਸਰਕਾਰ ਇਹਨਾਂ ਦੀ ਹੈ, ਕਾਰਵਾਈ ਇਹਨਾਂ ਨੂੰ ਕਰਨੀ ਚਾਹੀਦੀ ਹੈ। ਉਲਟਾ 2.5 ਸਾਲਾਂ ਦੇ ਵਿੱਚ ਚੋਰੀਆਂ ਡਕੈਤੀਆਂ ਜੋ ਵਧੀਆਂ ਇੱਥੇ ਹਲਕੇ ਦੇ ਵਿੱਚ, ਉਹ ਤੁਹਾਨੂੰ ਸਾਰਾ ਪਤਾ ਹੈ। ਔਰ ਘੁਬਾਇਆ ਪਰਿਵਾਰ ਨੇ ਬੜਾ ਲੰਬਾ ਸਮਾਂ ਹੋ ਗਿਆ ਰਾਜਨੀਤੀ ਕਰਦੇ ਨੂੰ, ਕਦੇ ਵੀ ਇਹੋ ਜਿਹੇ ਗਲਤ ਅਨਸਰਾਂ ਨੂੰ ਕਦੇ ਵੀ ਸ਼ਹਿ ਨਹੀਂ ਦਿੱਤੀ। ਤਾਂ ਹੀ ਜਿਹੜਾ ਘੁਬਾਇਆ ਪਰਿਵਾਰ ਨੂੰ ਜਿਹੜਾ ਲੋਕ ਹਰ ਵਾਰ ਜਿਹੜਾ ਮਾਣ ਬਖਸ਼ਦੇ ਔਰ ਇਸ ਵਾਰ ਫਿਰ ਘੁਬਾਇਆ ਪਰਿਵਾਰ ਨੂੰ ਇਸੇ ਗੱਲ ਤੇ ਹੀ ਮਾਣ ਬਖਸ਼ਿਆ ਕਿ ਉਹਨਾਂ ਨੇ ਹਮੇਸ਼ਾ ਲੋਕਾਂ ਦੀ ਸੇਵਾ ਕੀਤੀ ਔਰ ਜਿਹੜੇ ਗਲਤ ਅਨਸਰ ਹੈ ਉਹਨਾਂ ਦੀ ਕਦੇ ਵੀ ਹਮਾਇਤ ਨਹੀਂ ਕੀਤੀ।
ਸਰ, ਗਲਤ ਅਨਸਰਾਂ ਦੀ ਗੱਲ ਹੋਈ, ਤੁਸੀਂ ਹੁਣੇ ਇੱਕ ਇਲਜ਼ਾਮ ਲਗਾਇਆ ਕਿ ਕਰਪਸ਼ਨ ਦੇ ਮਾਮਲੇ 'ਚ ਕਿ ਮੌਜੂਦਾ ਵਿਧਾਇਕ ਜਿਹੜੇ ਨੇ ਉਹਨਾਂ ਨੇ ਮਤਲਬ ਸਾਰੇ ਰਿਕਾਰਡ ਤੋੜ ਦਿੱਤੇ ਨੇ ਜਾਂ ਬਹੁਤ ਕਰਪਸ਼ਨ ਹੋ ਰਹੀ ਹੈ। ਇਹਦਾ ਕੀ ਸਬੂਤ ਕੋਈ ਤੁਸੀਂ ਉਜਾਗਰ ਕੀਤਾ ਹੈਗਾ ਜਾਂ ਕੋਈ ਉਜਾਗਰ ਕਰੋਗੇ?
ਬਿਲਕੁਲ, ਸਬੂਤ ਸਾਡੇ ਕੋਲ।
ਕਿਉਂਕਿ ਘੁਬਾਇਆ ਸਾਹਿਬ, ਇਹ ਜਿਹੜੇ ਹਵਾ 'ਚ ਇੱਕ ਬਿਆਨ ਹੈਗਾ ਕਿ ਬਹੁਤ ਕਰਪਸ਼ਨ ਹੋ ਰਿਹਾ ਹੈਗਾ, ਹਨਾ, ਇਹ ਇਲਜ਼ਾਮ ਪਹਿਲਾਂ ਦੀਆਂ ਸਰਕਾਰਾਂ ਤੇ ਲੱਗਦੇ ਸੀ ਕਿ ਤੁਸੀਂ ਲਗਾ ਦੋਗੇ, ਬਟ ਉਹਦਾ ਕੁਝ ਨਿਕਲ ਕੇ ਸਾਹਮਣੇ ਆਂਦਾ ਹੈਗਾ ਕੋਈ?
ਸਬੂਤ ਤੁਹਾਡੇ ਸਾਹਮਣੇ ਹੀ ਹੈ ਸਬੂਤ। ਇਹ ਤਾਂ ਜਿਹੜੇ ਰੇਹੜੀਆਂ ਵਾਲੇ ਆ, ਰੇਤਾ ਵੇਚਦੇ 50-50 ਰੁਪਏ ਇਹਨਾਂ ਦਾ ਭਰਾ ਉਹਨਾਂ ਤੋਂ ਇਕੱਠਾ ਕਰਦਾ ਹੈ। ਇਹ ਤਾਂ ਨਰੇਗਾ ਮਜ਼ਦੂਰਾਂ ਤੱਕ ਵੀ ਪੈਸੇ ਲੋਕ ਉਹਨਾਂ ਤੋਂ ਇਕੱਠੇ ਕਰਦੇ ਆ। ਸਾਰਾ ਪਰਿਵਾਰ ਹੀ ਸਿਰਫ 50-50 ਰੁਪਏ, 5-500 ਰੁਪਈਆ ਇਹ ਜਿਹੜਾ ਫੜ ਲੈਂਦੇ ਆ ਔਰ ਲੋਕਾਂ ਨੂੰ ਲੁੱਟਣ ਲੱਗੇ ਹੋਏ ਆ। ਇਹਨਾਂ ਦਾ ਹੋਰ ਕੋਈ ਕੰਮ ਨਹੀਂ। ਇਹਨਾਂ ਦੇ ਆਪਦੇ ਵਰਕਰ ਹੀ ਦੁਖੀ ਹੈ, ਕੋਈ ਦੱਸਣ ਦੀ ਲੋੜ ਹੀ ਨਹੀਂ। ਇਹਨਾਂ ਦਾ ਐਮਸੀ ਇਹਨਾਂ ਦੇ ਉਲਟ ਬੋਲੀ ਜਾਂਦਾ, ਸੋਸ਼ਲ ਮੀਡੀਆ ਤੇ ਪੋਸਟਾਂ ਪਾਈ ਜਾਂਦਾ। ਸੋ ਇਸ ਤੋਂ ਵੱਡਾ ਸਬੂਤ ਹੋਰ ਕੀ ਅਸੀਂ ਦੇ ਸਕਦੇ ਹਾਂ?
ਮੌਜੂਦਾ ਤੁਸੀਂ ਇੱਕ ਦਿਨ ਪਹਿਲਾਂ ਦਾ ਜਿਹੜਾ ਵਾਕਿਆ ਹੋਇਆ ਹੈਗਾ, ਦੋ ਚੋਰ ਫੜੇ ਨੇ, ਉਹਦਾ ਤੁਸੀਂ ਕਹਿ ਰਹੇ ਹੋ ਕਿ ਲਿੰਕ ਵੀ ਘੁਬਾਇਆ ਸਾਹਿਬ ਨਾਲ ਹੈਗਾ, ਉਹ ਸੌਰੀ, ਸਵਨਾ ਸਾਹਿਬ ਨਾਲ ਹੈਗਾ।
ਉਹ ਵੀਡੀਓ, ਉਹ ਚੋਰ ਬਾਈਟ ਦੇ ਰਹੇ ਨੇ ਇੱਕ ਪੱਤਰਕਾਰ ਨੂੰ ਕਿ ਜਿਹੜਾ ਅਸੀਂ ਤੇਲ ਜਿਹੜਾ ਵੀ ਚੋਰੀ ਅਸੀਂ ਕਰਦੇ ਸੀ, ਉਹ ਸਮਾਨ ਜਿਹੜਾ ਚੋਰੀ ਦਾ ਅਸੀਂ ਇੱਕ ਰਮੇਸ਼ ਖੁੰਗਰ ਹੈ ਔਰ ਇੱਕ ਰਕੇਸ਼ ਸਹਿਗਲ, ਅਸੀਂ ਉਹਨਾਂ ਦੋਨਾਂ ਨੂੰ ਵੇਚ ਕੇ ਆਉਣੇ। ਉਹ ਆਮ ਵੀਡੀਓ ਮੇਰੇ ਕੋਲ ਵੀਡੀਓ ਹੈ, ਜੇ ਪ੍ਰਸ਼ਾਸਨ ਨੂੰ ਚਾਹੀਦੀ ਹੋਊਗੀ ਤਾਂ ਮੈਂ ਉਹਨਾਂ ਨੂੰ ਵੀਡੀਓ ਦੇ ਦਿਆਂਗਾ ਔਰ ਉਹਨਾਂ ਤੇ ਵੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਰ, ਚੋਰੀਆਂ ਦਾ ਜਦੋਂ ਤੁਸੀਂ ਐਮਐਲਏ ਸੀ ਉਦੋਂ ਵੀ ਹੁੰਦੀਆਂ ਸੀ, ਹੁਣ ਵੀ ਹੋ ਰਹੀਆਂ ਨੇ, ਕੀ ਮੰਨਦੇ ਹੋ?
ਦੇਖੋ, ਚੋਰੀਆਂ ਮੈਂ ਉਦੋਂ ਇਹ ਨਹੀਂ ਕਹਿੰਦਾ ਨਹੀਂ ਹੁੰਦੀਆਂ ਸੀ, ਬਹੁਤ ਘੱਟ ਸੀ, ਲੋਕ ਸੁਖੀ ਸੀਗੇ, ਜੇ ਕੋਈ ਚੋਰੀ ਹੁੰਦੀ ਸੀ ਤਾਂ ਉਹ ਫੜੇ ਜਾਂਦੇ ਸੀ। ਔਰ ਇਹਨਾਂ ਦੇ ਰਾਜ ਦੇ ਵਿੱਚ ਤਾਂ ਤੁਸੀਂ ਦਿਨ ਦਿਹਾੜੇ ਕਾਰਾਂ, ਗੱਡੀਆਂ, ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਔਰ ਸਾਰੇ ਹਾਲਾਤ ਹੀ ਤੁਸੀਂ ਵੇਖਿਆ ਪਿਛਲੇ 2.5 ਸਾਲਾਂ ਦੇ ਵਿੱਚ ਕਿੰਨੇ ਮਾੜੇ ਫਾਜ਼ਿਲਕਾ ਹਲਕੇ ਦੇ ਹੋ ਚੁੱਕੇ।
ਉਹਨਾਂ ਨੇ ਸਿਰਫ ਦੋ ਨਾਮ ਨਹੀਂ ਲਏ, ਉਹਨਾਂ ਨੇ ਹੋਰ ਵੀ ਸ਼ਹਿਰ ਦੇ ਕੁਝ ਹੋਟਲਸ ਦੇ ਵੀ ਨਾਮ ਲਏ ਨੇ, ਹੋਰ ਲਏ ਨੇ। ਤੁਸੀਂ ਇਸ ਬਾਰੇ ਗਰਾਊਂਡ ਲੈਵਲ ਤੇ ਕੀ ਕਰਨ ਜਾ ਰਹੇ ਹੋ ਕਿ ਇਹ ਜਿਹੜਾ ਨੈਕਸਸ ਹੈਗਾ ਸੀਗਾ, ਇਹਦੇ ਬਾਰੇ ਕੁਝ ਮਿਲੋਗੇ, ਪ੍ਰਸ਼ਾਸਨ ਨੂੰ ਮਿਲੋਗੇ ਜਾਂ ਕੁਝ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਬਿਲਕੁਲ, ਉਹ ਜਿਹੜੇ ਵੀ ਨਾਂ ਉਹਨਾਂ ਲਏ ਨੇ, ਚੋਰੀ ਕਰਦੇ ਨੇ ਜਾਂ ਚੋਰ ਨੇ, ਉਹ ਫੜੇ ਜਾਣੇ ਚਾਹੀਦੇ ਨੇ। ਉਹਨਾਂ ਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ। ਔਰ ਪੂਰਾ ਮੈਂ ਸਮਝਦਾ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਜੇ ਨਹੀਂ ਦੇਣਗੇ ਤਾਂ ਅਸੀਂ ਵੀ ਐਸਐਸਪੀ ਸਾਹਿਬ ਨੂੰ ਮਿਲਾਂਗੇ ਕਿ ਜਿਹੜੇ ਇਦਾਂ ਦਾ ਮਾਹੌਲ ਹੈ, ਲਾ ਐਂਡ ਆਰਡਰ ਦਾ ਕਿੰਨਾ ਮਾੜਾ ਹਾਲ ਹੈ, ਚੋਰੀਆਂ, ਨਸ਼ਾ ਜਿਹੜਾ ਮੈਂ ਸਮਝਦਾ ਕਿ ਘਰ ਘਰ ਜਿਹੜਾ ਪਿੰਡਾਂ ਦੇ ਵਿੱਚ ਇਹਨਾਂ ਨੇ ਵਾੜਤਾ। ਆਮ ਜਿੱਥੇ ਮਰਜ਼ੀ ਚਲੇ ਜਾਓ, ਨਸ਼ਾ ਵਿਕੀ ਜਾਂਦਾ, ਨੌਜਵਾਨ ਰੋਜ਼ ਕੋਈ ਨਾ ਕੋਈ ਮਰ ਰਿਹਾ, ਨਸ਼ੇ ਦਾ ਇੰਨਾ ਮਾੜਾ ਹਾਲ ਫਾਜ਼ਿਲਕਾ ਦੇ ਵਿੱਚ ਹੋ ਗਿਆ।
ਘੁਬਾਇਆ ਸਾਹਿਬ, ਪਿਛਲੇ 20-25 ਦਿਨਾਂ 'ਚ ਪੁਲਿਸ ਦੀ ਜਿਹੜੀ ਕਾਰਵਾਈ ਹੋ ਰਹੀ ਹੈ, ਮੌਜੂਦਾ ਟਾਈਮ 'ਚ ਹੋ ਰਹੀ ਹੈ, ਬੜੀ ਵੱਡੀ ਰਿਕਵਰੀ ਹੋ ਰਹੀ ਹੈ। ਕੁਝ ਉਹਨਾਂ ਨੇ, ਐਸਐਸਪੀ ਨੇ ਵੀ ਕਈ ਕਾਨਫਰੰਸ ਕਰਕੇ ਦੱਸਿਆ ਕਿ ਇੰਨੇ ਲੋਕ ਅਸੀਂ ਫੜ ਚੁੱਕੇ ਹਾਂ।
200 ਤੋਂ ਵੱਧ ਜਿਹੜੀਆਂ ਚੋਰੀਆਂ ਟ੍ਰੇਸ।
ਇਸ ਕਾਰਵਾਈ ਨੂੰ ਤੁਸੀਂ ਕਿਵੇਂ ਮੰਨਦੇ ਹੋ ਪੁਲਿਸ ਪ੍ਰਸ਼ਾਸਨ?
ਦੇਖੋ ਜੀ, ਇਹ ਜਿਹੜੀ ਬੜੀ ਵੱਡੀ ਕਰਾਰੀ ਹਾਰ ਜਿਹੜੀ ਫਾਜ਼ਿਲਕਾ ਹਲਕੇ ਦੇ ਵਿੱਚ ਆਮ ਆਦਮੀ ਦੀ ਹੋਈ ਹੈ, ਮੈਂ ਸਮਝਦਾ ਉਹਦੇ ਤੋਂ ਥੋੜਾ ਬਹੁਤਾ ਕੋਈ ਪ੍ਰਸ਼ਾਸਨ ਨੂੰ ਜਾਂ ਸਿੱਖਣ ਨੂੰ ਇਹਨਾਂ ਨੂੰ ਮਿਲਿਆ, ਤਾਂ ਕੋਈ ਇਹਨਾਂ ਨੇ ਇੱਕ ਦੋ ਕਾਰਵਾਈਆਂ ਕਰਕੇ ਚੋਰ ਫੜੇ ਹੈ। ਪਰ ਜੇ ਫਿਰ ਅਸੀਂ ਕਿਤੇ ਓਪੋਜੀਸ਼ਨ ਢਿੱਲੀ ਪੈ ਗਈ ਤੇ ਇਹਨਾਂ ਨੇ ਫਿਰ ਕਿਸੇ ਚੋਰਾਂ ਨੂੰ ਜਾਂ ਕਿਸੇ ਹੋਰਾਂ ਨੂੰ ਨਹੀਂ ਫੜਨਾ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਆ ਕਿ ਜਿਹੜੇ ਵੀ ਚੋਰੀਆਂ ਹੁੰਦੀਆਂ, ਇਹ ਕੰਟਰੋਲ ਕਰਨਾ ਇਹਨਾਂ ਦਾ ਜ਼ਿੰਮੇਵਾਰੀ ਹੈ ਔਰ ਲੋਕਾਂ ਨੂੰ ਜਿਹੜਾ ਸੁਰੱਖਿਅਤ ਰੱਖਣਾ ਪ੍ਰਸ਼ਾਸਨ ਦੀ ਔਰ ਪੁਲਿਸ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹਦੇ ਲਈ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਵੱਧ ਤੋਂ ਵੱਧ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।
ਕੋਈ ਐਜ਼ ਏ ਸਰ ਕੰਮ ਜਿਹੜੇ ਤੁਹਾਡੇ ਟਾਈਮ 'ਚ ਚੱਲੇ ਆ ਰਹੇ ਸੀਗੇ, ਤੁਹਾਡੀ ਟਰਮ 'ਚ ਚੱਲੇ ਆ ਰਹੇ ਸੀਗੇ, ਮੌਜੂਦਾ ਸਰਕਾਰ ਨੇ ਰੋਕ ਦਿੱਤੇ ਹੁਣ ਫਾਜ਼ਿਲਕਾ 'ਚ?
ਸਾਰੇ ਡਿਵੈਲਪਮੈਂਟ ਦੇ ਸਾਰੇ ਕੰਮ ਹੀ ਰੁਕੇ ਪਏ, ਜਿੰਨੇ ਫੰਡ ਤੁਸੀਂ ਦੱਸੋ। ਇਹ ਵਿਧਾਇਕ ਜਿਹੜਾ ਫਾਜ਼ਿਲਕਾ ਦਾ, ਉੱਥੇ ਕਮੇਟੀ 'ਚ ਜਾ ਕੇ ਅਫਸਰਾਂ ਨੂੰ ਦਬਕੇ ਮਾਰਦਾ ਜਾਂ ਹੋਰ ਕਰਦਾ। ਇਹ ਦੱਸਣ ਵੀ ਇਹਨਾਂ ਨੇ 1 ਰੁਪਈਆ ਵੀ ਲਿਆਂਦਾ ਫਾਜ਼ਿਲਕਾ ਵਾਸਤੇ, ਕਿਸੇ ਪਿੰਡ ਵਾਸਤੇ ਕੋਈ 1 ਰੁਪਈਆ ਵੀ ਲਿਆਂਦਾ ਹੈ? ਜਿੰਨੇ ਪੈਸੇ ਸੀਗੇ ਪਿਛਲੀ ਸਾਡੀ ਸਰਕਾਰ ਦੇ ਦਿੱਤੇ ਹੋਏ, ਸਾਰੇ ਕੰਮ ਜਿਹੜੇ ਸ਼ੁਰੂ ਕਰਾਏ ਹੋਏ ਸੀ ਉਹ ਸਾਡੀ ਸਰਕਾਰ ਦੇ ਕੀਤੇ ਹੋਏ। ਜਿਹੜੇ ਕੋਈ ਮਾੜੇ ਮੋਟੇ ਨੀਂਹ ਪੱਥਰ ਜਾ ਕੇ ਲਾਉਂਦੇ, ਉਹ ਸਾਰੇ ਪੈਸੇ ਸਾਡੀ ਸਰਕਾਰ ਦੇ ਸੀਗੇ, ਕਾਂਗਰਸ ਸਰਕਾਰ ਦੇ, ਔਰ ਇਹਨਾਂ ਵੱਲੋਂ 1 ਰੁਪਈਆ ਨਹੀਂ ਲਿਆਂਦਾ ਗਿਆ ਔਰ ਡਿਵੈਲਪਮੈਂਟ ਜਿਹੜੀ ਹੈ ਉੱਥੇ ਦੀ ਉੱਥੇ ਖੜੀ ਹੈ।
ਘੁਬਾਇਆ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵੀ ਮੌਜੂਦਾ ਵਿਧਾਇਕ ਕੰਮ ਨਹੀਂ ਹੋਣ ਦੇ ਰਹੇ, ਤਾਂ ਉਹਨਾਂ ਦਾ ਕਹਿਣਾ ਹੈ ਵੀ ਮੇਰਾ ਬੋਰਡ ਨਹੀਂ ਹੈਗਾ ਕਾਂਗਰਸ ਦਾ। ਇੱਕ ਦੂਜੇ ਤੇ ਟਿੱਪਣੀਆਂ ਹੋ ਰਹੀਆਂ, ਬਿਆਨਬਾਜ਼ੀਆਂ ਹੋ ਰਹੀਆਂ, ਆਮ ਲੋਕ ਕਿੱਧਰ ਜਾਣਗੇ?
ਦੇਖੋ ਜੀ, ਇਹ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ, ਸਰਕਾਰ ਆਮ ਆਦਮੀ ਦੀ ਹੈ, ਪ੍ਰਸ਼ਾਸਨ ਜਿਹੜਾ ਹੁੰਦਾ ਉਹ ਸਰਕਾਰ ਦੇ ਨਾਲ ਹੁੰਦਾ।
ਤੇ ਜਿਹੜਾ ਮੌਜੂਦਾ ਬੋਰਡ ਹੈਗਾ, ਉਹਦਾ ਕੀ ਰੋਲ ਰਹੇਗਾ?
ਅਸੀਂ ਤਾਂ ਲੋਕਾਂ ਦੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਮੈਂ ਪਿਛਲੇ 5 ਸਾਲਾਂ 'ਚ ਜਿੰਨੀ ਅਸੀਂ ਡਿਵੈਲਪਮੈਂਟ ਇਸ ਸ਼ਹਿਰ ਦੀ ਕਰਵਾਈ, ਮੈਂ ਸਮਝਦਾ ਕਦੇ ਨਹੀਂ ਹੋਏ। ਜਿੰਨੇ ਫੰਡ ਅਸੀਂ ਲਿਆ ਕੇ ਦਿੱਤੇ ਨੇ, ਪਹਿਲਾਂ ਕਦੇ ਨਹੀਂ ਆਏ। ਅਸੀਂ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਹੋਵੇ, ਪਰ ਇਹ ਜਿਹੜੇ ਡਿਵੈਲਪਮੈਂਟ ਹੋਣ ਨਹੀਂ ਦਿੰਦੇ। ਇਹਨਾਂ ਨੂੰ ਪਤਾ ਹੀ ਨਹੀਂ, ਅਣਜਾਣ, ਇਹਨਾਂ ਨੂੰ ਪਤਾ ਹੀ ਨਹੀਂ ਵੀ ਕੰਮ ਕਿਵੇਂ ਕਰਨਾ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਹੁਣ ਬਾਰਿਸ਼ਾਂ ਦਾ ਸਮਾਂ ਆਉਣ ਵਾਲਾ ਹੈ, ਤਾਂ ਜਿਹੜੇ ਬਾਰਡਰ ਪੱਟੀ ਦੇ ਜਿਹੜੇ ਪਿੰਡ ਸਨ, ਪਿਛਲੀ ਵਾਰੀ ਆਪਾਂ ਦੇਖਿਆ ਬੜਾ ਹੜ੍ਹ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ, ਤਾਂ ਹੁਣ ਕਿਸ ਤਰ੍ਹਾਂ ਦੀ ਲੱਗਦੀ ਤੁਹਾਨੂੰ ਤਿਆਰੀ ਹੈ ਜਾਂ ਘੁਬਾਇਆ ਪਰਿਵਾਰ ਜੋ ਐਮਪੀ ਨੇ ਇਸ ਹਲਕੇ ਦੇ, ਉਹਨਾਂ ਵੱਲੋਂ ਕੋਈ ਖਾਸ ਧਿਆਨ ਕੀਤਾ ਜਾਏਗਾ?
ਬਿਲਕੁਲ ਜੀ, ਇੱਥੇ ਪ੍ਰਸ਼ਾਸਨ ਨੂੰ ਜਿਹੜੇ ਇਹਦੇ ਪ੍ਰਬੰਧ ਹੋਣੇ ਲਾਉ ਜਿਹੜੇ ਕਰ ਲੈਣੇ ਚਾਹੀਦੀ ਹੈ। ਜੇ ਫਲੱਡ ਆਉਂਦਾ, ਪਿਛਲੀ ਵਾਰ ਵੀ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਮੁਆਵਜ਼ਾ ਤਾਂ ਕਿਸੇ ਨੂੰ ਮਿਲਿਆ ਹੀ ਨਹੀਂ। ਸਾਰੇ ਕਿਸਾਨ ਜਿਹੜੇ ਮੈਂ ਸਮਝਦਾ ਬੜੇ ਪਿੱਛੇ ਚਲੇ ਗਏ ਔਰ ਇਸ ਵਾਰ ਵੀ ਜਿਹੜਾ ਪ੍ਰਬੰਧ ਪ੍ਰਸ਼ਾਸਨ ਨੂੰ ਕਰ ਲੈਣੇ ਚਾਹੀਦੇ ਹੈ ਤੇ ਜਿੱਥੇ ਵੀ ਲੋੜ ਪਊਗੀ ਲੋਕਾਂ ਦੀ, ਜੇ ਕੋਈ ਨੁਕਸਾਨ ਹੁੰਦਾ ਤਾਂ ਘੁਬਾਇਆ ਪਰਿਵਾਰ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਰਿਹਾ ਹੈ ਔਰ ਸੇਵਾ ਕਰੇਗਾ ਔਰ ਜਿੱਥੇ ਲੋੜ ਪਏਗੀ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਸਰਕਾਰ ਤਾਂ ਦਾਅਵਾ ਕਰਦੀ ਹੈ ਸਰ ਕਿ ਮੁਆਵਜ਼ਾ ਅਸੀਂ ਤਾਂ ਬਾਈ ਬਾਈ ਦਾ ਦਿੱਤਾ ਹੈ ਕੋਈ?
ਤੁਸੀਂ ਇਹ ਗੱਲ ਤੁਸੀਂ ਬਾਰਡਰ ਤੇ ਜਾ ਕੇ ਕਿਸਾਨਾਂ ਨੂੰ ਜਾ ਕੇ ਪੁੱਛ ਲਓ ਵੀ ਮੁਆਵਜ਼ਾ ਉਹਨਾਂ ਨੂੰ ਮਿਲਿਆ ਕਿ ਨਹੀਂ ਮਿਲਿਆ।
ਠੀਕ ਹੈ।
ਜੀ, ਆਖਿਰ ਦੇ ਵਿੱਚ ਕੋਈ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ ਜਾਂ ਹਲਕਾ ਵਾਸੀਆਂ ਨੂੰ?
ਮੈਂ ਤਾਂ ਇਹੀ ਸੰਦੇਸ਼ ਲੋਕਾਂ ਨੂੰ ਦੇਣਾ ਚਾਹੂੰਗਾ ਕਿ ਘੁਬਾਇਆ ਪਰਿਵਾਰ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਅਸੀਂ ਫਾਜ਼ਿਲਕਾ ਵਾਸੀਆਂ ਦਾ, ਫਾਜ਼ਿਲਕਾ ਹਲਕੇ ਦਾ ਅਹਿਸਾਨ ਕਦੇ ਲਾਹ ਨਹੀਂ ਸਕਦੇ ਕਿ ਇਸ ਵਾਰ ਫਿਰ ਸਾਨੂੰ ਐਡੀ ਵੱਡੀ ਲੀਡ ਜਿਹੜੀ ਹੈ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਸਾਨੂੰ ਦਿੱਤੀ ਹੈ ਔਰ ਇੰਨੀਆਂ ਵੋਟਾਂ ਪਾਈਆਂ। ਅਸੀਂ ਸਾਡਾ ਸਾਰਾ ਪਰਿਵਾਰ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਜਿੱਥੇ ਕੋਈ ਲੋੜ ਪਊਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ ਔਰ ਇਹਨਾਂ ਗਲਤ ਅਫਵਾਹਾਂ ਤੋਂ, ਗਲਤ ਜਿਹੜੇ ਬਿਆਨਬਾਜ਼ੀ ਕਰਦੇ ਆ, ਇਹਨਾਂ ਤੋਂ ਜਿਹੜੀ ਹੈ ਬਚਣ ਦੀ ਲੋੜ ਹੈ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।